ਹਾਂਜੀ ਵੀਰੇ, ਜੁੜ ਗਏ ਆ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਫੇਸਬੁੱਕ ਚੈਨਲ ਦੇ ਨਾਲ ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਾਈ, ਮੈਂ ਤੁਹਾਡਾ ਆਪਣਾ ਦੋਸਤ ਦੱਮੀ ਮੌੜਾਂ ਵਾਲਾ। ਪਿਛਲੇ ਦਿਨਾਂ ਦੇ ਵਿੱਚ ਵੀਰੇ ਮੈਂ ਇੱਕ ਵੀਡੀਓ ਪਾਈ ਸੀ ਵੀ ਸੱਤ, ਅੱਠ ਤੇ ਨੌਂ ਅਗਸਤ ਨੂੰ ਬਾਈ ਇਹਨਾਂ ਦਿਨਾਂ ਦੇ ਵਿੱਚ ਇੱਕ ਬਾਈ ਸਿਸਟਮ ਆ ਜਿਹੜਾ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦਾ। ਕੱਲ੍ਹ ਬਾਈ ਯਾਨੀ ਕਿ ਸੱਤ ਅਗਸਤ ਨੂੰ ਪੰਜਾਬ ਦੇ ਵਿੱਚ ਪੰਜਾਹ ਤੋਂ ਸੱਠ ਪਰਸੈਂਟ ਇਲਾਕਿਆਂ ਵਿੱਚ ਜਿਹੜਾ ਮੀਂਹ ਆ ਵੀਰੇ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲਿਆ, ਠੀਕ ਆ। ਤੜਕਸਾਰ ਜਿਹੜੀ ਕਾਰਵਾਈ ਆ ਵੀਰੇ ਉਹ ਉੱਤਰੀ ਪੰਜਾਬ ਦੇ ਵਿੱਚ ਹੋਈ ਸੀ ਤੇ ਦੁਪਹਿਰ ਤੋਂ ਲੈ ਕੇ ਰਾਤ ਤੋਂ ਪਹਿਲਾਂ ਪਹਿਲਾਂ ਜਿਹੜੀ ਕਾਰਵਾਈ ਆ ਵੀਰੇ ਕੱਲ੍ਹ ਉਹ ਦੱਖਣੀ ਪੱਛਮੀ ਮਾਲਵਾ ਦੇ ਵਿੱਚ ਸ਼ੁਰੂ ਹੋਈ ਸੀ, ਜਿਵੇਂ ਬਰਨਾਲਾ, ਮਾਨਸਾ, ਬਠਿੰਡਾ ਹੋ ਗਿਆ, ਮੋਗਾ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ ਤੇ ਮੁਕਤਸਰ ਹੋ ਗਿਆ, ਠੀਕ ਆ ਵੀਰੇ। ਇਹਨਾਂ ਦੇ ਕਾਫੀ ਖੇਤਰਾਂ ਦੇ ਵਿੱਚ ਟੁੱਟਵਾਂ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲਿਆ ਤੇ ਕੁਝ ਕੁ ਏਰੀਆ ਉਹੋ ਜਿਹਾ ਵੀ ਸੀਗਾ ਜਿੱਥੇ ਵੀਰੇ ਨਹੀਂ ਮੀਂਹ ਪਿਆ ਸੀ, ਇਕੱਲੀ ਬੱਦਲਵਾਈ ਰਹੀ ਆ, ਪਰ ਕਾਫੀ ਏਰੀਏ ਦੇ ਵਿੱਚ ਵੀਰੇ ਇਹਨਾਂ ਦੇ ਵਿੱਚ ਜਿਹੜੇ ਟੁੱਟਵੇਂ ਛਰਾਟੇ ਆ ਬਾਈ ਉਹ ਦੇਖਣ ਨੂੰ ਮਿਲੇ ਆ। ਕਿਤੇ ਕਿਤੇ ਚੰਗੀ ਝੱਟ ਵੀ ਲੱਗੀ ਆ ਬਾਈ ਤੇ ਕਿਤੇ ਕਿਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਆ ਵੀਰੇ ਜਿਹੜੇ ਉਹ ਵੀ ਦੇਖਣ ਨੂੰ ਮਿਲੇ ਆ। ਸੋ ਗੰਗਾ ਨਗਰ ਹਨੂੰਮਾਨਗੜ੍ਹ ਦੇ ਵਿੱਚ ਵੀ ਵੀਰੇ ਟਾਵਾਂ ਟੱਲਾ ਛਿੱਟਾ ਛਰਾਟਾ ਕੱਲ੍ਹ ਪਹੁੰਚਿਆ ਸੀਗਾ। ਸਰਸੇ ਜ਼ਿਲ੍ਹੇ ਦੇ ਵਿੱਚ ਵੀ ਵੀਰੇ ਨਿੱਕੀ ਮੋਟੀ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਆ। ਹੁਣ ਅੱਗੇ ਬਾਈ ਮੌਸਮ ਕਿਵੇਂ ਆ? ਅੱਗੇ ਮੌਸਮ ਇਸ ਤਰ੍ਹਾਂ, ਅੱਜ ਅੱਠ ਅਗਸਤ ਨੂੰ ਵੀਰੇ ਪੂਰੇ ਨੇ ਚੱਲਦਾ ਰਹਿਣਾ, ਬੱਦਲਵਾਈ ਆ ਵੀਰੇ ਜਿਹੜੀ ਚੜ੍ਹਦੇ ਵੱਲੋਂ ਪੱਛਮ ਵਾਲੇ ਪਾਸੇ ਨੂੰ ਜਾਂਦੀ ਰਹਿਣੀ ਆ। ਤਾਂ ਬਾਈ ਪੰਜਾਬ ਦੇ ਵਿੱਚ ਅੱਜ ਵੀ ਚਾਲੀ ਤੋਂ ਪੰਜਾਹ ਪਰਸੈਂਟ ਏਰੀਏ ਵਿੱਚ ਜਿਹੜਾ ਮੀਂਹ ਆ ਵੀਰੇ ਉਹ ਦੇਖਣ ਨੂੰ ਮਿਲ ਸਕਦਾ। ਦੁਪਹਿਰ ਤੱਕ ਵੀਰੇ ਕਾਰਵਾਈ ਘੱਟ ਥਾਵਾਂ ਤੇ ਆ, ਪਰ ਜਿਵੇਂ ਹੀ ਦੁਪਹਿਰ ਜਾਂ ਸ਼ਾਮ ਦਾ ਟਾਈਮ ਹੋਊਗਾ ਤਾਂ ਕੱਲ੍ਹ ਵਾਂਗ ਵੀਰੇ ਗਰਜ ਚਮਕ ਵਾਲੇ ਬੱਦਲ ਬਣਨਗੇ ਅਲੱਗ-ਅਲੱਗ ਥਾਵਾਂ ਤੇ, ਜਿਵੇਂ ਕਿਤੇ ਹਲਕਾ ਛਰਾਟਾ ਦੇ ਕੇ, ਕਿਤੇ ਦਰਮਿਆਨਾ ਦੇ ਕੇ, ਕਿਤੇ ਭਾਰਾ ਛਰਾਟਾ ਵੀਰੇ ਜਿਹੜਾ ਉਹ ਵੀ ਦੇਖਣ ਨੂੰ ਮਿਲ ਸਕਦਾ। ਸੋ ਅੱਜ ਵੀ ਵੀਰੇ ਕਾਰਵਾਈ ਹੈ ਜਿਹੜੀ ਉਹ ਪੰਜਾਹ ਸੱਠ ਪਰਸੈਂਟ ਇਲਾਕਿਆਂ ਵਿੱਚ ਹੋ ਸਕਦੀ ਹੈ ਪੰਜਾਬ ਦੇ ਵਿੱਚ। ਪੱਚੀ ਤੋਂ ਤੀਹ ਪਰਸੈਂਟ ਏਰੀਆ ਵੀਰੇ ਜਿਹੜਾ ਉੱਤਰੀ ਰਾਜਸਥਾਨ ਦਾ ਕਵਰ ਹੋ ਸਕਦਾ। ਹਰਿਆਣੇ ਦੀ ਗੱਲ ਕਰੀਏ ਬਾਈ ਤਾਂ ਹਰਿਆਣੇ ਦੇ ਸੱਠ ਤੋਂ ਸੱਤਰ ਪਰਸੈਂਟ ਇਲਾਕਿਆਂ ਵਿੱਚ ਵੀਰੇ ਅੱਜ ਵੀ ਜਿਹੜਾ ਮੀਂਹ ਆ ਉਹ ਟੁੱਟਵੇਂ ਰੂਪ ਵਿੱਚ ਕਾਫੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਤੇ ਕੱਲ੍ਹ ਨੂੰ ਵੀਰੇ ਨੌਂ ਅਗਸਤ ਨੂੰ ਕਾਰਵਾਈ ਘਟੂਗੀ, ਉਸ ਤੋਂ ਬਾਅਦ ਦਸ, ਗਿਆਰਾਂ ਤੇ ਬਾਰਾਂ ਅਗਸਤ ਇਹਨਾਂ ਦਿਨਾਂ ਦੇ ਵਿੱਚ ਫਿਰ ਵੀਰੇ ਦੁਬਾਰਾ ਤੋਂ ਜਿਹੜੀਆਂ ਟੁੱਟਵਾਂ ਬਰਸਾਤਾਂ ਕਈ ਖੇਤਰਾਂ ਦੇ ਵਿੱਚ ਵੀਰੇ ਦੇਖਣ ਨੂੰ ਮਿਲਣਗੀਆਂ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਰਾਜਸਥਾਨ ਆ। ਸੋ ਕੁੱਲ ਮਿਲਾ ਕੇ ਵੀਰੇ ਕਹਾਣੀ ਇਹ ਆ ਵੀ ਚੌਦਾਂ ਪੰਦਰਾਂ ਅਗਸਤ ਤੱਕ ਜਿਹੜੀਆਂ ਟੁੱਟਵੀਆਂ ਕਾਰਵਾਈਆਂ ਚੱਲਣਗੀਆਂ, ਇਹਦੇ ਵਿੱਚ ਵੀਰੇ ਦਸ, ਗਿਆਰਾਂ ਤੇ ਬਾਰਾਂ ਨੂੰ ਵੀ ਕਾਫੀ ਏਰੀਏ ਦੇ ਵਿੱਚ ਬਰਸਾਤ ਆ ਜਿਹੜੀ ਹੋ ਸਕਦੀ ਹੈ, ਚਾਹੇ ਪੰਜਾਬ ਆ, ਚਾਹੇ ਹਰਿਆਣਾ, ਚਾਹੇ ਰਾਜਸਥਾਨ ਆ ਬਾਈ, ਠੀਕ ਆ। ਉਸ ਤੋਂ ਬਾਅਦ ਥੋੜ੍ਹੀ ਜਿਹੀ ਕਾਰਵਾਈ ਘਟੂਗੀ ਤੇ ਅਠਾਰਾਂ, ਉੱਨੀ, ਵੀਹ ਬਾਈ ਇੱਥੇ ਜੇ ਅਠਾਰਾਂ, ਉੱਨੀ ਅਤੇ ਵੀਹ ਅਗਸਤ, ਠੀਕ ਆ ਵੀਰੇ, ਇੱਥੇ ਜੇ ਇੱਕ ਹੋਰ ਜਿਹੜਾ ਤਕੜਾ ਸਿਸਟਮ ਆ ਵੀਰੇ ਪੰਜਾਬ ਨੂੰ, ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਡੇ ਤੌਰ ਤੇ ਪ੍ਰਭਾਵਿਤ ਕਰ ਸਕਦਾ। ਉਸ ਤੋਂ ਬਾਅਦ ਵੀਰੇ ਇੱਕੀ ਬਾਈ ਅਗਸਤ ਤੋਂ ਚੌਵੀ, ਪੱਚੀ, ਛੱਬੀ ਅਗਸਤ ਤੱਕ ਵੀਰੇ ਮਤਲਬ ਲੱਗ ਰਿਹਾ ਵੀ ਮੌਸਮ ਆ ਜਿਹੜਾ ਥੋੜ੍ਹਾ ਜਿਹਾ ਖੁਸ਼ਕ ਰਹਿ ਸਕਦਾ। ਮੌਨਸੂਨ ਆ ਵੀਰੇ ਥੋੜ੍ਹੀ ਜਿਹੀ ਬ੍ਰੇਕ ਲਾ ਸਕਦੀ ਹੈ ਪੰਜ ਜਾਂ ਸੱਤਾਂ ਦਿਨਾਂ ਲਈ ਵੀਹ ਅਗਸਤ ਜਾਂ ਇੱਕੀ ਅਗਸਤ ਤੋਂ ਬਾਅਦ। ਬਾਕੀ ਵੀਰੇ ਉਹਦੀ ਰਿਪੋਰਟ ਆਪਾਂ ਬਾਅਦ ਚ ਦੇ ਦਿਆਂਗੇ। ਸੋ ਇੱਕ ਵਾਰੀ ਫੇਰ ਸੁਣ ਲਓ ਬਾਈ, ਕੱਲ੍ਹ ਸੱਤ ਅਗਸਤ ਨੂੰ ਪੰਜਾਬ ਦੇ ਵਿੱਚ ਪੰਜਾਹ ਤੋਂ ਸੱਠ ਪਰਸੈਂਟ ਇਲਾਕਿਆਂ ਵਿੱਚ ਵੀਰੇ ਟੁੱਟਵਾਂ ਮੀਂਹ ਪਿਆ।
ਤੇ ਹਰਿਆਣੇ ਦੇ ਵਿੱਚ ਵੀ ਪੰਜਾਹ ਤੋਂ ਸੱਠ ਪਰਸੈਂਟ ਇਲਾਕੇ ਵਿੱਚ ਟੁੱਟਵਾਂ ਮੀਂਹ ਪਿਆ। ਉੱਤਰੀ ਰਾਜਸਥਾਨ ਦੇ ਵਿੱਚ ਤੀਹ ਚਾਲੀ ਪਰਸੈਂਟ ਏਰੀਏ ਵਿੱਚ ਵੀਰੇ ਟੁੱਟਵੀਂ ਬਰਸਾਤ ਹੋਈ ਆ। ਅੱਜ ਅੱਠ ਅਗਸਤ ਨੂੰ ਵੀ ਬਾਈ ਪੰਜਾਬ ਦੇ ਪੰਜਾਹ ਸੱਠ ਪਰਸੈਂਟ ਇਲਾਕਿਆਂ ਵਿੱਚ ਵੀਰੇ ਟੁੱਟਵੇਂ ਛਰਾਟੇ ਪੈਣਗੇ। ਹਲਕੇ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰੀ ਝੱਟ ਉਹ ਵੀ ਲੱਗ ਸਕਦੀ ਆ। ਉੱਤਰੀ ਰਾਜਸਥਾਨ ਦੇ ਪੱਚੀ ਤੋਂ ਤੀਹ ਪਰਸੈਂਟ ਏਰੀਆ ਕਵਰ ਹੋ ਸਕਦਾ। ਹਰਿਆਣੇ ਦੇ ਵੀਰੇ ਜ਼ਿਆਦਾਤਰ ਥਾਵਾਂ ਤੇ ਸੱਠ ਤੋਂ ਸੱਤਰ ਪਰਸੈਂਟ ਥਾਵਾਂ ਜਿਹੜਾ ਮੀਂਹ ਆ ਵੀਰੇ ਉਹ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਸਕਦਾ। ਸੋ ਵੀਰੇ ਜਿਹੜੀਆਂ ਅੱਜ ਕਾਰਵਾਈਆਂ ਉਹ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਜ਼ਿਆਦਾਤਰ ਖੇਤਰਾਂ ਦੇ ਵਿੱਚ ਸ਼ੁਰੂ ਹੋਣਗੀਆਂ ਵੀਰੇ। ਹੁਣ ਤੋਂ ਲੈ ਕੇ ਦੁਪਹਿਰ ਤੱਕ ਜਿਹੜੀ ਕਾਰਵਾਈ ਆ ਵੀਰੇ ਉਹ ਥੋੜ੍ਹੀ ਜਿਹੀ ਘੱਟ ਥਾਵਾਂ ਤੇ ਦੇਖਣ ਨੂੰ ਮਿਲੂਗੀ। ਪੂਰੇ ਨੇ ਚੱਲਦਾ ਰਹਿਣਾ ਵੀਰੇ, ਅੱਜ ਵੀ ਪੂਰਾ ਚੱਲਦਾ, ਕੱਲ੍ਹ ਨੂੰ ਵੀ ਚੱਲੂਗਾ, ਦਸ ਨੂੰ ਵੀ ਚੱਲੂਗਾ, ਗਿਆਰਾਂ ਨੂੰ ਵੀ ਚੱਲੂਗਾ, ਬਾਰਾਂ ਨੂੰ ਵੀ ਚੱਲੂਗਾ। ਸੋ ਜਿੰਨਾ ਚਿਰ ਵੀਰੇ ਪੂਰਾ ਚੱਲਦਾ ਰਹੂਗਾ ਤਾਂ ਪੰਜਾਬ ਦੇ ਵਿੱਚ ਵੀਰੇ ਕਈ ਥਾਵਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਵੀਰੇ ਜਿਹੜੀਆਂ ਅਲੱਗ-ਅਲੱਗ ਸਮੇਂ ਦੇ ਹਿਸਾਬ ਦੇ ਨਾਲ, ਅਲੱਗ-ਅਲੱਗ ਟਾਈਮ ਦੇ ਹਿਸਾਬ ਦੇ ਨਾਲ ਹੁੰਦੀਆਂ ਰਹਿਣਗੀਆਂ। ਸੋ ਬਾਕੀ ਦੀ ਅਪਡੇਟ ਵੀਰੇ ਆਪਾਂ ਫਿਰ ਦੇ ਦਿਆਂਗੇ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।